ਤਾਂ ਖਾਸੇ ਨੇ ਆਪਣੇ ਕੋਲੇ, 13 14 ਡਾਕਟਰ MLA ਨੇ। ਤਾਂ ਮਤਲਬ ਤੁਹਾਡੀ ਸਿਹਤ ਨੂੰ ਕੋਈ ਖਤਰਾ ਨਹੀਂ। ਸੋ ਫੇਰ ਉਹੀ ਕਹਿਣਾ, ਚੰਗੇ ਭਲੇ ਡਾਕਟਰ ਸੀ, ਚੰਗੇ ਭਲੇ ਕਲੀਨਿਕ ਚੱਲਦੇ, ਸਾਨੂੰ ਕੀ ਲੋੜ ਸੀ ਇੱਧਰ ਆਉਣ ਦੀ, ਜੇ ਕਿਤੇ ਇਹਨਾਂ ਦੀਆਂ ਕਰਤੂਤਾਂ ਠੀਕ ਨਿਕਲ ਆਉਂਦੀਆਂ ਤਾਂ ਆਏ ਆ ਜੀ। ਹੁਣ ਕਹਿੰਦੇ ਕਿਉਂ ਆ ਗਏ? ਅਸੀਂ ਕਿਹਾ ਹੁਣ ਤਾਂ ਆ ਗਏ, ਫਿਰ ਹੁਣ ਕੰਮ ਵੀ ਸਿੱਖ ਗਏ ਜੀ। ਹੁਣ ਨਹੀਂ, ਹੁਣ ਤਾਂ ਮੈਂ ਕਿਹਾ ਕੰਮ ਵੀ ਸਿੱਖ ਗਏ। 3.75 ਸਾਲ ਹੋਣ ਲੱਗੇ ਨੇ ਮੁੱਖ ਮੰਤਰੀ ਬਣਿਆਂ ਨੂੰ, ਹੁਣ ਨਹੀਂ ਐਂ ਕਹਿ ਸਕਦੇ ਵੀ ਤਜਰਬਾ ਨਹੀਂ ਹੈਗਾ, ਤਜਰਬਾ ਵੀ ਬਥੇਰਾ ਹੋ ਗਿਆ। ਹੁਣ ਲੋਕ ਵੀ ਕਹਿਣ ਲੱਗੇ, ਕਹਿੰਦੇ ਮੇਰੇ ਕੰਨ ਜਿਹੇ 'ਚ ਕਹਿ ਦਿੰਦੇ ਨੇ, ਸਿੱਧਾ ਤਾਂ ਨਹੀਂ ਕਹਿੰਦੇ, ਜਦੋਂ ਗੱਡੀ 'ਚ ਨੇੜੇ ਤੇੜੇ ਜੇ ਜਾਨਾ, ਗਾਹਾਂ ਦੀ ਤਿਆਰੀ ਕਰ ਲਓ, ਗਾਹਾਂ ਵਾਲੀ ਬੱਸ, ਗਾਹਾਂ ਵਾਲੀ ਬੱਸ। ਮੈਂ ਕਿਹਾ ਤਿਆਰੀ ਹੋਈ ਵਾਲੀ ਬੱਸ, ਮੈਂ ਕਿਹਾ ਤਿਆਰੀ ਹੋਈ ਹੈ, ਮੇਰੀ ਕਾਹਦੀ ਤਿਆਰੀ ਹੈ, ਲੋਕ ਸੇਵਾ ਕਰਨੀ ਹੈ, ਜਿੰਨਾ ਮੌਕਾ ਇੱਧਰ ਮਿਲਿਆ ਓਨਾ ਇੱਥੇ ਦੇ ਦਾਂਗੇ, ਜੇ ਗਾਹਾਂ ਦੇ ਦੋਗੇ ਹੋਰ ਕਰ ਲਾਂਗੇ। SSF ਬਣਾਈ, ਸੜਕ ਸੁਰੱਖਿਆ ਫੋਰਸ, 48% ਮੌਤਾਂ ਘਟ ਗਈਆਂ ਜੀ ਸੜਕ ਤੇ। 5000 ਤੋਂ ਵੱਧ ਬੰਦਾ ਮਰਦਾ ਸੀ ਸਾਲ 'ਚ ਪੰਜਾਬ 'ਚ। ਇਹ ਮੈਂ ਕਢਾਇਆ ਸੀ ਡਾਟਾ ਜਦੋਂ ਮੈਂ MP ਹੁੰਦਾ ਸੀ ਸੰਗਰੂਰ ਤੋਂ, ਪਾਰਲੀਮੈਂਟ 'ਚੋਂ ਡਾਟਾ ਕਢਾਇਆ ਸੀ ਮੈਂ। ਅੱਜ 48% ਮੌਤਾਂ ਘਟ ਗਈਆਂ ਜੀ, ਕਿਉਂਕਿ ਉਹ SSF ਆ ਗਈ, ਨਵੇਂ ਮੁੰਡੇ ਨੇ, ਉਹਨਾਂ ਕੋਲ ਸਾਰਾ ਉਹੀ ਇੱਕ ਘੰਟਾ, ਉਹਨੂੰ ਗੋਲਡਨ ਆਵਰ ਕਹਿੰਦੇ ਆ ਡਾਕਟਰਾਂ ਦੀ ਭਾਸ਼ਾ 'ਚ, ਵੀ ਇੱਕ ਘੰਟੇ ਦੇ ਵਿੱਚ ਵਿੱਚ ਜੇ ਕਿਤੇ ਪੱਟੀ ਹੋ ਜੇ, ਖੂਨ ਰੁਕ ਜੇ ਤੇ ਹਸਪਤਾਲ ਕੋਈ ਨੇੜੇ ਤੇੜੇ ਦਾ ਆ ਜੇ ਤਾਂ ਜਾਨ ਬਚ ਜਾਂਦੀ ਹੈ।